ਲੁਧਿਆਣਾ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਜਾਂਦਾ, ਜਦੋਂ ਸਕੂਲ ਦੇ ਅੰਦਰ ਬੱਚੇ ਤੇ ਉਹਨਾਂ ਦੇ ਮਾਪਿਆਂ ਦੇ ਵੱਲੋਂ ਜਿਹੜਾ ਸਕੂਲ ਦੇ ਗੇਟ ਤੇ ਪ੍ਰਦਰਸ਼ਨ ਕੀਤਾ ਜਾਂਦਾ ਤੇ ਮੰਗ ਕੀਤੀ ਜਾਂਦੀ ਹੈ ਸਕੂਲ ਦੇ ਵੱਲੋਂ ਜਿਹੜੇ ਪੰਦਰਾਂ ਅਧਿਆਪਕਾਂ ਨੂੰ ਬਿਨਾਂ ਵਜ੍ਹਾ ਤੋਂ ਬਾਹਰ ਕੱਢਿਆ, ਨੌਕਰੀ ਤੋਂ ਹਟਾਇਆ, ਉਹਨਾਂ ਨੂੰ ਮੁੜ ਰੱਖਣ ਰੱਖਿਆ ਜਾਵੇ। ਜਿਹਦੇ ਚੱਲਦਿਆਂ ਪੇਰੈਂਟਸ ਅਤੇ ਬੱਚਿਆਂ ਦੀ ਮੰਗ ਆ ਕਿ ਸਕੂਲ ਦੇ ਪ੍ਰਬੰਧਕ, ਸਕੂ- ਸਕੂਲ ਦੇ ਸਟਾਫ ਦੇ ਵੱਲੋਂ ਉਹਨਾਂ ਅਧਿਆਪਕਾਂ ਨੂੰ ਧੱਕੇ ਨਾਲ ਬਾਹਰ ਕੱਢਿਆ ਗਿਆ, ਜਿਹਦੇ ਚੱਲਦਿਆਂ ਸਾਡੀ ਪੜ੍ਹਾਈ ਜਿਹੜੀ ਖਰਾਬ ਹੋ ਰਹੀ ਹੈ।
ਮੈਮ, ਕੀ ਨਾਮ ਆ ਜੀ?
ਸਰ, ਰੂਪਿਕਾ।
ਕਿਹੜੇ ਸਕੂਲ ਦਾ ਮੈਟਰ ਹੈ, ਕੀ ਹੋਇਆ ਜੀ?
ਇਹ ਐਮਜੀਐਮ ਸਕੂਲ ਦਾ ਮੈਟਰ ਹੈ ਸਰ। ਮੈਂ ਇੱਥੇ ਪਿਛਲੇ ਮਾਰਚ ਚ ਜੁਆਇਨ ਕੀਤਾ ਸੀ ਡਾਂਸ ਟੀਚਰ ਐਜ਼ ਆ, ਤੇ ਜਿੰਨੇ ਵੀ ਨਾਲ ਖੜੇ ਆ ਸਾਡੇ, ਸਾਰਿਆਂ ਨੇ ਐਜ਼ ਅ ਟੀਚਰ ਜੁਆਇਨ ਕੀਤਾ ਹੋਇਆ। ਕੋਈ ਇੰਗਲਿਸ਼ ਟੀਚਰ ਹੈ, ਕੋਈ ਪੰਜਾਬੀ ਟੀਚਰ ਹੈ, ਕੋਈ ਮੈਥ ਟੀਚਰ ਹੈ। ਤੇ ਇਹਨਾਂ ਨੇ ਰੀਸੈਂਟਲੀ ਇੱਕ ਦਿਨ ਪਹਿਲਾਂ ਬੁਲਾ ਕੇ ਕਿਹਾ ਕਿ ਕੱਲ ਤੋਂ ਤੁਸੀਂ ਸਕੂਲ ਨਹੀਂ ਆਣਾ। ਬਾਰਾਂ ਟੀਚਰਸ ਇਹਨਾਂ ਨੇ ਇੱਕਦਮ ਕੱਢਤੀਆਂ ਵਿਦਆਊਟ ਐਨੀ ਰੀਜ਼ਨ, ਤੇ ਸਾਨੂੰ ਇਨਸਾਫ ਚਾਹੀਦਾ ਸਰ।
ਤੇ ਬੱਚਿਆਂ ਦਾ ਕੀ ਮੈਟਰ ਹੈ ਜੀ?
ਸਰ, ਬੱਚੇ ਕਹਿ ਰਹੇ ਆ teachers come back.
ਖੜਕਾ ਰਹੇ ਸੀ, ਰੋਲਾ ਪਾ ਰਹੇ, ਬੱਚੇ ਰੋ ਰਹੇ ਅੰਦਰ ਵੀ ਫੋਨ ਆਇਆ, ਕੀ ਬੱਚਿਆਂ ਦਾ?
ਸਰ, ਬੱਚੇ ਦਾ ਇਹ ਮੈਟਰ ਹੈ ਕਿ ਸਾਨੂੰ ਸਾਡੇ ਡਾਂਸ ਟੀਚਰ, ਸਾਨੂੰ ਸਾਡੇ ਮੈਥ ਟੀਚਰ, ਸਾਡੇ ਇੰਗਲਿਸ਼ ਟੀਚਰ, ਸਾਡੇ ਕਲਾਸ ਟੀਚਰ ਚਾਹੀਦੀਆਂ ਵਾਪਸ, ਕਿਉਂਕਿ ਇੱਥੇ ਸਕੂਲ 'ਚ ਸਰ ਹਮੇਸ਼ਾ ਹੀ ਐਵੇਂ ਹੁੰਦਾ ਹੈ ਕਿ ਟੀਚਰਸ ਨੂੰ ਵਿਦਆਊਟ ਐਨੀ ਰੀਜ਼ਨ ਤਿੰਨ ਮਹੀਨੇ, ਛੇ ਮਹੀਨੇ ਬਾਅਦ ਕੱਢ ਦਿੱਤਾ ਜਾਂਦਾ ਹੈ।
ਲਾਸਟ ਸੈਸ਼ਨ ਤੇ ਆ ਕੇ ਇਹਨਾਂ ਨੇ
ਲਾਸਟ ਸੈਸ਼ਨ 'ਚ ਕੱਢ ਦਿੰਦੇ।
ਹੁਣ ਕੀ ਮੰਗ ਕਰਦੇ ਹੋ?
ਸਰ, ਸਾਨੂੰ ਇਨਸਾਫ ਚਾਹੀਦਾ ਹੈ, ਬੱਚਿਆਂ ਨੂੰ ਇਨਸਾਫ ਚਾਹੀਦਾ ਹੈ।
ਜੀ, ਕਿਹੜਾ ਸਕੂਲ ਹੈ, ਕੀ ਹੋਇਆ ਜੀ?
ਯਾਰ, ਹੁਣੇ ਬੱਚਿਆਂ ਦਾ ਫੋਨ ਆਇਆ ਵਾ।
ਇੱਕ ਮਿੰਟ ਸਰ, ਕੀ ਨਾਮ ਆ ਤੁਹਾਡਾ?
ਰਾਜਿੰਦਰ ਸਿੰਘ।
ਹਾਂ, ਕੀ ਹੋਇਆ ਜੀ ਆ ਸਕੂਲ ਦੇ
ਪਤਾ ਨਹੀਂ, ਹੁਣੇ ਬ- ਬੇਟੀ ਦਾ ਫੋਨ ਆਇਆ ਵਾ ਕਿ ਸਕੂਲ ਦੇ ਮੈਂ ਪਤਾ ਨਹੀਂ ਟੀਚਰਾਂ ਨੂੰ ਪਹਿਲੇ ਸਕੂਲ ਬੱਸ ਅਹ, ਸਕੂਲ ਬੱਸ ਵਾਲਿਆਂ ਨਾਲ ਰੋਲਾ ਪਾ ਲਿਆ ਇਹਨਾਂ ਨੇ, ਠੀਕ ਹੈ ਨਾ?
ਜੀ।
ਹੁਣ ਟੀਚਰਾਂ ਨਾਲ ਪਤਾ ਨਹੀਂ ਕੀ ਰੋਲਾ ਪਾ ਲਿਆ ਵਾ। ਸਾਡੇ ਬੱਚੇ ਅੰਦਰ ਹੋ ਰਹੇ ਨੇ, ਹੁਣ ਗੇਟ ਨਹੀਂ ਖੋਲਦੇ ਪਏ, ਡਰਾਮੇ ਕਰਦੇ ਪਏ ਨੇ।
ਤੁਸੀਂ ਗੇਟ ਖੜਕਾ ਰਹੇ ਹੋ, ਖੋਲ ਨਹੀਂ ਰਹੇ, ਬਹਿਸ ਵੀ ਹੋ ਰਹੀ ਹੈ, ਕੀ ਚੱਕਰ ਕੀ ਹੈ?
ਗੇਟ ਹੀ ਨਹੀਂ ਖੋਲਦੇ ਪਏ, ਅੰਦਰ ਜਾਈਏ ਤਾਂ ਪਤਾ ਕਰੀਏ ਨਾ ਵੀ ਚੱਕਰ ਕੀ ਹੈ।
ਇਹ ਕਿਉਂ ਖੋਲ ਕਿਉਂ ਨਹੀਂ ਰਹੇ ਸਰ?
ਯਹੀ ਯਹੀ ਤਾਂ ਜਾਨਣਾ ਚਾਹ ਰਹੇ, ਕਿਉਂ ਨਹੀਂ
ਪਰੇਸ਼ਾਨੀ ਹੋ ਰਹੀ ਹੈ। ਅਸੀਂ ਕਹਿ ਰਹੇ ਹਾਂ ਕਿ ਸਾਨੂੰ ਗੇਟ ਖੋਲੋ, ਆਪਣੇ ਬੱਚਿਆਂ ਨੂੰ ਜਾ ਕੇ ਦੇਖੀਏ ਕੀ ਪਰੇਸ਼ਾਨੀ ਹੈ। ਇਹ ਜ਼ਿੰਮੇਵਾਰੀ ਕਿਸ ਦੀ ਹੈ? ਸਾਡੀ ਹੈ, ਮੈਨੇਜਮੈਂਟ ਦੀ। ਸਾਨੂੰ ਗੇਟ ਖੋਲਣ, ਆਪਣੇ ਬੱਚਿਆਂ ਨੂੰ ਜਾ ਕੇ ਦੇਖੀਏ, ਕੁਝ ਹੋ ਗਿਆ ਬੱਚਿਆਂ ਨੂੰ, ਉਸਦੇ ਜ਼ਿੰਮੇਦਾਰ ਕੌਣ ਹੋਏਗਾ? ਇਹ ਜਵਾਬ ਕੌਣ ਦੇਗਾ? ਅਸੀਂ ਇਹ ਪੁੱਛ ਰਹੇ ਹਾਂ।
ਕੀ ਬੱਚਿਆਂ ਦੀ ਕੋਲ ਆਈ ਹੈ, ਕੀ ਕਹਿ ਕੀ ਰਹੇ ਬੱਚੇ?
ਇਹ ਕਹਿ ਬੱਚੇ ਅੰਦਰ ਰੋ ਰਹੇ ਨੇ।
ਬੱਚੇ ਰੋ ਰਹੇ ਜੀ ਅੰਦਰ। ਕਈ ਪੇਰੈਂਟਸ ਅੰਦਰ ਹੈਗੇ ਨੇ ਸਰ।
ਗਿਆਰਾਂ ਟੀਚਰਸ ਨੂੰ ਅਹ, ਨੌਕਰੀ ਤੋਂ ਨਿਕਾਲਿਆ। ਉਹ ਟੀਚਰ ਰੋਲਾ ਪਾ ਰਹੀਆਂ ਨੇ ਕਿ ਸਾਨੂੰ ਕਿਉਂ ਨਿਕਾਲਿਆ। ਸਾਨੂੰ ਨਹੀਂ ਵਿਚਲੀ ਗੱਲ ਪਤਾ ਕਿਉਂ ਹੈ, ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚਿਆਂ ਦੀ ਬੌਂਡਿੰਗ ਹੋ ਚੁੱਕੀ ਹੈ ਟੀਚਰਸ ਦੇ ਨਾਲ। ਹੁਣ ਫਾਈਨਲ ਦਾ ਟਾਈਮ ਹੈ ਤੇ ਬੱਚੇ ਵੀ ਡਿਸਟਰਬ ਹੋਣਗੇ, ਟੀਚਰਸ ਵੀ।
ਇੱਕ ਇੱਕ
ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਨਹੀਂ, ਅਸੀਂ ਕੀ ਕੰਪਲੇਂਟ
ਜਿਵੇਂ ਆ ਗੇਟ ਨਹੀਂ ਖੋਲ ਰਹੇ, ਹੁਣ ਤੁਹਾਡੀ ਬਹਿਸ ਵੀ ਹੋ ਰਹੀ ਹੈ।
ਨਹੀਂ, ਅਸੀਂ ਤਾਂ ਕੁਝ ਨਹੀਂ ਕਿਹਾ, ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚੇ ਅੰਦਰ ਰੋ ਰਹੇ, ਕਿਉਂ ਰੋ ਰਹੇ? ਬੱਚਿਆਂ ਨੇ ਘਰੋਂ ਕਾਲ ਕੀਤੀ ਹੈ, ਮੈਂ ਉਦਾਂ ਹੀ ਆ ਗਈ ਕਿ ਕੀ ਗੱਲ ਹੋ ਗਈ, ਵੀ ਕੀ ਗੱਲ ਹੈ, ਬੱਚਿਆਂ ਨੂੰ ਕੀ ਪ੍ਰੋਬਲਮ ਹੈ?
ਲੱਗਦਾ ਕੋਈ ਅੰਦਰ ਮਾਹੌਲ ਖਰਾਬ ਹੋਇਆ।
ਹੁਣ ਸਾਨੂੰ ਬੱਚਿਆਂ ਨੂੰ ਮਿਲਾਂਗੇ।
ਕੀ ਨਾਮ ਆ ਤੁਹਾਡਾ?
ਮੇਰਾ ਅਮਨਪ੍ਰੀਤ ਸਿੰਘ ਜੀ ਨਾਮ ਹੈਗਾ।
ਕਿਹੜਾ ਸਕੂਲ ਆ, ਕੀ ਹੋਇਆ?
ਐਮਜੀਐਮ ਪਬਲਿਕ ਸਕੂਲ ਹੈ ਸੀ, ਸਾਡਾ ਨੌਵੀਂ ਡੀ ਕਲਾਸ ਹੈ ਜੀ। ਇਹਨਾਂ ਨੇ ਪਰਸੋਂ ਬਾਰਾਂ ਟੀਚਰਾਂ ਬੇਮਤਲਬ ਕਰਦੀਆਂ, ਬਿਨ ਬੁਲਾਏ। ਫੋਨ ਕੀਤਾ ਟੀਚਰਾਂ ਇਹਨਾਂ ਨੇ ਇੱਕਦਮ ਟੀਚਰਾਂ ਕੱਢਤੀਆਂ ਤੇ ਫੀਸ ਇੰਨੀ ਨਹੀਂ ਹੈਗੀ ਸਾਡੇ ਸਕੂਲ ਤੇ, ਅਸੀਂ ਪੜ੍ਹਾਈ ਕਿਵੇਂ ਕਰਾਂਗੇ? ਤੁਸੀਂ ਐਂਡ ਸੈਸ਼ਨ ਤੇ ਤੁਸੀਂ ਟੀਚਰਸ ਕੱਢਦੀਆਂ ਨੇ, ਹੁਣ ਅਸੀਂ ਪੜ੍ਹਾਈ ਕਿਵੇਂ ਕਰ ਸਕਦੇ ਹਾਂ ਜੇ ਤੁਸੀਂ ਟੀਚਰ ਸਾਡੀ ਨੇ ਹੁਣ ਪਿਛਲੇ ਮਹੀਨੇ ਆਏ ਨੇ, ਇਹਨਾਂ ਨੇ ਹੁਣੀ ਪ੍ਰਿੰਸੀਪਲ ਟੀਚਰਸ ਕੱਢਦੀ।
ਕੋਈ ਹੋਰ ਟੀਚਰ ਨਹੀਂ ਤੁਹਾਡੀ ਕਲਾਸ 'ਚ ਫਿਰ?
ਹੁਣ ਇਹਨੇ ਜਿਹੜੇ ਹੁਣ ਸਾਨੂੰ ਸਮਝ ਆਊਗਾ, ਆਪਾਂ ਤਾਂ ਉਹਨਾਂ ਦੀ ਪੜਾਂਗੇ, ਹੋਰ ਕਿਸੇ ਤਾਂ ਜਾਵਾਂਗੇ ਨਹੀਂ। ਹੁਣ ਤੁਸੀਂ ਐਨ ਵੇਲੇ ਟੀਚਰਾਂ ਕੱਢਿਓ, ਸਾਡੀ ਅਗਲੀ ਪੜ੍ਹਾਈ ਕਿਵੇਂ?
'ਚ ਫਰਕ ਪੈਂਦਾ?
ਸਬਜੈਕਟ 'ਚ ਬਿਲਕੁਲ ਫਰਕ ਪਊਗਾ। ਫਿਰ ਕਲਾਸ ਟੀਚਰ ਵੀ ਕੱਢਦੇ ਪਏ ਜਿਹੜੀ ਤੁਹਾਨੂੰ ਸਾਨੂੰ ਸਪੋਰਟ ਕਰਦੀ ਹੈ। ਹੁਣ ਤੁਸੀਂ ਐਨ ਮੌਕੇ 'ਚ ਨਾ ਕੱਢੋ।
ਕਿੰਨੀਆਂ ਕੁ ਟੀਚਰਾਂ ਕੱਢੀਆਂ?
ਬਾਰਾਂ ਟੀਚਰਾਂ ਕੱਢਤੀਆਂ ਜੀ।
ਕੋਈ ਵਜ੍ਹਾ ਵਾ ਲੱਗ?
ਕੋਈ ਵਜ੍ਹਾ ਨਹੀਂ, ਇਹਨਾਂ ਨੇ ਸ਼ਨੀਵਾਰ ਬੁਲਾਇਆ, ਇਹਨਾਂ ਨੇ ਕਹਿਤਾ ਕਿ ਤੁਸੀਂ ਹੁਣ ਕੱਲ੍ਹ ਤੋਂ ਸਕੂਲ ਨਹੀਂ ਆਉਣਾ, ਫਿਰ ਕੱਢਤੀਆਂ ਜੀ। ਉਸ ਤੋਂ ਬਾਅਦ ਫਿਰ ਸਾਰੇ ਅੱਜ ਆਏ ਹੋਏ ਆ ਬੱਚੇ ਸਕੂਲ।
ਪੜ੍ਹਾਈ ਤੇ ਅਸਰ ਪੈ ਰਿਹਾ?
ਪੜ੍ਹਾਈ 'ਚ ਪੂਰਾ ਅਸਰ ਹੈ ਜੀ, ਕਲਾਸ 'ਚ ਪੜ੍ਹਾਈਆਂ ਬੰਦ, ਬੱਚੇ ਇੱਧਰ ਆਏ ਆ, ਸਾਨੂੰ ਸਾਡੀ ਟੀਚਰ ਹੀ ਵਾਪਸ ਚਾਹੀਦੀ ਹੈ।
ਕਿੰਨੀਆਂ ਕੁ ਕਲਾਸਾਂ ਵਾਲੇ ਬੱਚੇ ਪਰੇਸ਼ਾਨ ਨੇ?
ਸਾਰੀ ਕਲਾਸਾਂ, ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਰੀ ਕਲਾਸਾਂ ਪਰੇਸ਼ਾਨ ਨੇ ਜੀ।
ਕੀ ਮੰਗ ਕੀ ਕਰਦੇ ਹੋ?
ਟੀਚਰਾਂ ਸਾਨੂੰ ਵਾਪਸ ਦੇ ਦਿਓ, ਨਹੀਂ ਤੇ ਸਕੂਲ ਬੰਦ ਕਰੋ।
ਸੱਦਿਆ, ਪੇਰੈਂਟਸ ਵੀ ਪਰੇਸ਼ਾਨ ਨੇ।
ਪੇਰੈਂਟਸ ਵੀ ਗੇਟ ਟੱਪ ਕੇ ਅੰਦਰ ਆ ਰਹੇ ਨੇ, ਇਹਨਾਂ ਨੇ ਗੇਟ ਵੀ ਨਹੀਂ ਖੋਲ੍ਹਿਆ। ਪੇਰੈਂਟਸ ਉੱਤੋਂ ਗੇਟ ਟੱਪ ਕੇ ਆਏ, ਫਿਰ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਸਾਰੇ ਪੇਰੈਂਟਸ ਅੰਦਰ ਆਏ ਆ।
ਹੁਣ ਪੁਲਿਸ ਨੂੰ ਸੱਦਿਆ, ਇਨਸਾਫ ਦੀ ਮੰਗ ਕਰ ਰਹੇ ਹੋ?
ਇਨਸਾਫ ਦੀ ਮੰਗ ਚਾਹੀਦੀ ਹੈ, ਸਾਡੀ ਟੀਚਰਸ ਵਾਪਸ ਤੇ ਸਕੂਲ ਬੰਦ ਕਰਾਓ।
ਸਰ, ਤੁਹਾਡਾ ਕੀ ਨਾਮ ਹੈ ਜੀ?
ਸਰ, ਪਾਵਰ ਗੁਜਰਾਲ ਮੇਰਾ ਨਾਮ ਹੈ, ਮੈਂ ਪਲੱਸ ਵਨ ਪਲੱਸ ਟੂ ਆਰਟਸ 'ਚ ਪੜ੍ਹਦਾ ਵਾਂ। ਸਰ, ਇਹ ਤਾਂ ਪੇਪਰ ਸਰ ਤੇ ਹੈਗੇ ਬਾਈ ਤਰੀਕ ਤੋਂ ਸਾਡੇ, ਤੇ ਮੈਂ ਮੈਡਮ ਨੂੰ ਕੱਢੀ ਜਾਂਦੇ ਆ। ਸਰ, ਹੁਣ ਆਪਾਂ ਸਾਡੀ ਪੜ੍ਹਾਈ ਤੇ ਇਫੈਕਟ ਪੈ ਰਿਹਾ ਵਾ। ਆਪਾਂ ਇੰਨੀ ਇੰਨੀ ਫੀਸਾਂ ਦੇ ਰਹੇ ਆ, ਇਹ ਕਰਦੇ ਨਹੀਂ ਪਏ ਕੁਛ। ਇਹ ਬਸ ਇਹਨਾਂ ਨੇ ਸ਼ਨੀਵਾਰ ਬੁਲਾਇਆ ਮੈਡਮਾਂ ਨੂੰ ਕਿ ਆਪਾਂ ਤੁ- ਤੁਹਾਨੂੰ ਕੱਢ ਦੇਣਾ ਵਾ। ਬਾਰਾਂ ਟੀਚਰਾਂ ਨੇ ਕੱਢਤੀਆਂ, ਕੀ ਗੱਲ ਕੀ ਬਣੀ ਇਹਨਾਂ ਦੀ? ਸਰ, ਹੁਣ ਆਹੀ ਤਾਂ ਗੱਲ ਆ ਸਰ, ਸਭ ਤੋਂ ਮੁਸ਼ਕਲ ਸਾਡੀ ਪੜ੍ਹਾਈ ਤੇ ਬਹੁਤ ਇਫੈਕਟ ਪੜਦਾ, ਸਾਨੂੰ ਪੜ੍ਹਨ ਦੀ ਪਏ। ਕਲਾਸਾਂ ਤੋਂ ਬਾਹਰ ਮਤਲਬ ਬੱਚੇ ਬੜੇ ਘੱਟ ਹੋ ਗਏ, ਸਕੂਲ ਆਉਂਦੇ ਨਹੀਂ ਬੱਚੇ।
ਕੀ ਸਾਲ ਦੇ ਪੈਸੇ ਖਰਾਬ ਹੋਣਗੇ?
ਪੈਸੇ ਤਾਂ ਸਰ ਖਰਾਬ ਹੋਣੇ ਹੀ ਆ ਫਿਰ। ਪੇਰੈਂਟਸ ਨੇ ਗੇਟ ਨਹੀਂ ਖੋਲਿਆ, ਪੁਲਿਸ ਨੇ ਸੱਦ ਲਈ ਆ, ਪੇਰੈਂਟਸ ਟੱਪ ਕੇ ਆਏ ਗੇਟ। ਹੁਣ ਕੀ?
ਜਿਹੜੇ ਟੀਚਰਸ ਪੜ੍ਹਾ ਨਹੀਂ ਰਹੇ, ਉਹਨਾਂ ਨੂੰ ਜਸਟ ਐਵੇਂ ਹੀ ਰੱਖਿਆ ਹੋਇਆ ਹੈ। ਸਾਡੀ ਕਲਾਸਿਸ ਲੈਕਚਰ ਵੇਸਟ ਹੁੰਦੇ ਆ, ਸਭ ਹੁੰਦਾ ਹੈ, ਹਜੇ ਵੀ ਉਹੀ ਹੋ ਰਿਹਾ। ਬਟ ਆ ਟੀਚਰਸ ਨੂੰ ਨਾ ਚੱਜ ਦੇ ਟੀਚਰਸ ਰੱਖ ਰਿਹਾ। ਹਜੇ ਮਹੀਨਾ ਐਡਜਸਟ ਲੈਣ ਚ ਲੱਗਦਾ, ਉਦੋਂ ਟੀਚਰਸ ਕੱਢ ਦਿੰਦੇ ਆ। ਟੀਚਰਸ ਇੱਦਾਂ ਚੱਲਣਗੇ ਤਾਂ ਕਿਵੇਂ ਪੜ੍ਹਾਈ ਹੋਊਗੀ? ਉਹ ਤਾਂ ਬੋਰਡਸ ਦੀ ਕਲਾਸ ਵੀ ਹੈ।
ਕਿ ਨਵੀਆਂ ਟੀਚਰਾਂ ਜਿਹੜੀਆਂ ਆਉਂਦੀਆਂ, ਕਿ ਉਹ ਲੱਗਦਾ ਉਹਨਾਂ ਨੂੰ ਸਬਜੈਕਟ ਬਾਰੇ ਕੁਝ ਪਤਾ ਨਹੀਂ ਜਾਂ ਕੋਈ ਨੌਲੇਜ ਨਹੀਂ?
ਉਹ ਨਵੀਆਂ ਟੀਚਰਸ ਵਧੀਆ ਨੇ, ਬਟ ਆ ਇਹਨਾਂ ਨੂੰ ਰੱਖ ਨਹੀਂ ਪਾ ਰਹੇ ਕਿ ਟੀਚਰਸ ਆਪ ਹੀ ਰਿਜ਼ਾਈਨ ਕਰ ਰਹੀ ਹੈ ਤੇ ਆਪ ਹੀ ਸੈਕਸ਼ਨ ਚੋਂ ਕੱਢ ਰਹੇ ਆ।
ਕੀ ਮੰਗ ਕਰਦੇ ਹੋ?
ਟੀਚਰਸ ਸਾਡੀ ਨਾ ਕੱਢੋ ਤੇ ਜਾਂ ਤਾਂ ਨਹੀਂ ਜੇ ਕੱਢਣੀ ਹੈ ਜਾਂ ਤਾਂ ਫਿਰ ਸਕੂਲ ਬੰਦ ਕਰ ਦਿਓ ਤੁਸੀਂ।
ਮੈਮ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਸਕੂਲ ਦੇ ਵਿੱਚ, ਕੀ ਵਜ੍ਹਾ, ਕੀ ਨਾਮ ਹੈ ਤੁਹਾਡਾ?
ਸਰ, ਅਸੀਂ ਮਾਰਚ ਦੀ ਸਾਡੀ ਜੁਆਇਨਿੰਗ ਹੋਈ ਸੀ as a Kanika, as a English teacher. Sir, ਇਹਨਾਂ ਨੇ ਸਾਨੂੰ ਬਿਨਾਂ ਕਿਸੇ ਅਹ, ਸੁਝਾਅ ਦੇ, ਬਿਨਾਂ ਕਿਸੇ ਰਿਲੀਫ ਤੋਂ ਇੱਕ ਦਿਨ ਪਹਿਲਾਂ ਕਿਹਾ, ਕੱਲ ਤੋਂ ਸਕੂਲ ਨਾ ਆਈਓ। ਸਰ, ਸਾਡਾ ਫੀਡਬੈਕ ਦੇਖੋ ਟੀਚਰਸ ਦਾ, ਸਾਡਾ ਤੁਸੀਂ ਬੱਚੇ ਨਾਲ ਬੌਂਡਿੰਗ ਦੇਖੋ। ਸਾਡਾ ਕੀ ਕਸੂਰ ਹੈ ਦੱਸੋ? ਸਾਡੇ ਕੋਈ ਗਲਤੀ ਵੀ ਨਹੀਂ ਹੈ। ਸਾਡੇ ਬੱਚੇ ਰੋ ਰਹੇ ਨੇ, ਸਾਡੇ ਬੱਚੇ ਚਿੱਲਾ ਰਹੇ ਨੇ ਹੈਗੇ ਆ। ਅੱਜ ਗੇਟ ਤੋਂ ਐਂਟਰੀ ਹੋਈ ਹੈ, ਸਾਨੂੰ ਐਂਟਰੀ ਨਹੀਂ ਦਿੱਤੀ। ਅਸੀਂ ਕੁੰਡਾ ਭੰਨ ਕੇ ਅੰਦਰ ਆਏ ਆ। ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਇਹ ਹਰ ਵਾਰ ਏਦਾਂ ਕਰਦੇ ਨੇ, ਟੀਚਰਸ ਰੱਖਦੇ ਨੇ, ਟੀਚਰਸ ਕੱਢ ਦਿੰਦੇ ਨੇ। ਸਰ, ਇਹ ਨਵੰਬਰ ਚ ਕਰ ਰਹੇ ਨੇ, ਸਾਨੂੰ ਕਿਤੇ ਹੋਰ ਜੋਬ ਕਿੱਥੇ ਮਿਲੇਗੀ? ਔਰ ਲੋਕਾਂ ਦੇ ਦਿਮਾਗ 'ਚ ਕੀ ਇੰਪੈਕਟ ਜਾਏਗਾ ਕਿ ਇਹ ਟੀਚਰਸ ਕਿਉਂ ਕੱਢੀਆਂ ਨੇ, ਜਦ ਕਿ we are very hard working. ਸਾਡੇ ਤੁਸੀਂ ਬੱਚੇ ਨੂੰ ਰਿਜ਼ਲਟ ਪੁੱਛ ਸਕਦੇ ਹੋ, ਜਦ ਐਮਜੀਐਮ ਸਕੂਲ ਜੁਆਇਨ ਕੀਤਾ, ਇੰਗਲਿਸ਼ ਰਿਜ਼ਲਟ ਹੰਡਰਡ ਪਰਸੈਂਟ ਆਉਣ ਲੱਗਿਆ। ਕੋਈ ਐਕਟੀਵਿਟੀ ਨਹੀਂ ਹੁੰਦੀ ਟੀਚਰਸ ਦੀ।
ਕੋਈ ਮੈਨੇਜਮੈਂਟ ਨੇ ਕੋਈ ਪਹਿਲਾਂ ਨੋਟਿਸ ਦਿੱਤਾ?
ਸਰ ਸਰ, ਕੋਈ ਨੋਟਿਸ ਨਹੀਂ, ਕੁਛ ਨਹੀਂ। ਇਹਨਾਂ ਨੇ ਕਿਹਾ ਕੱਲ ਤੋਂ ਨਹੀਂ ਆਣਾ।
ਇਹਨਾਂ ਕਲਾਸ ਮਰਜ ਕਰਤੀਆਂ ਕਿ ਟੀਚਰਸ ਸਾਡੇ ਕੋਲ ਸਪੇਅਰ ਹੈਗੀਆਂ। ਫਿਰ ਸਾਡੇ ਤੁਸੀਂ ਕਨਵਰਸੇਸ਼ਨ ਦੇਖੋ, ਅਸੀਂ ਛੇ ਵਜੇ ਤੱਕ ਬੈਠੇ ਰਹੇ ਹਾਂ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮੈਮ, ਕਿੰਨੀਆਂ ਟੋਟਲ ਟੀਚਰ ਕੱਢੀਆਂ ਹੁਣ?
ਸਰ, ਬਾਰਾਂ ਟੀਚਰਸ।
ਹਾਂ, ਕੀ ਕੋਈ ਨੋਟਿਸ ਵਗੈਰਾ ਵੀ ਦਿੱਤਾ?
ਕੋਈ ਨੋਟਿਸ ਨਹੀਂ ਦਿੱਤਾ ਸਾਨੂੰ, ਕੋਈ ਨੋਟਿਸ ਨਹੀਂ ਦਿੱਤਾ ਸਾਨੂੰ। ਜਾਣ ਤੋਂ ਪੰਜ ਮਿੰਟ ਪਹਿਲੇ ਕਿਹਾ ਗਿਆ ਕਿ ਤੁਸੀਂ ਕੱਲ ਤੋਂ ਨਹੀਂ ਆਣਾ ਹੈ।
ਕੀ ਲੱਗਦਾ ਬੱਚਿਆਂ ਦੀ ਪੜ੍ਹਾਈ ਦੀ ਖਿਲਵਾੜ ਹੋ ਰਿਹਾ?
ਸਰ, ਬਹੁਤ
ਬਿਲਕੁਲ ਹੋ ਰਿਹਾ ਹੈ, ਬਿਲਕੁਲ ਹੋ ਰਿਹਾ ਹੈ। ਫਾਈਨਲ ਪੇਪਰ ਬਿਲਕੁਲ ਨੇੜੇ ਹੈਗੇ ਤੇ ਇਸ ਟਾਈਮ ਤੇ ਬੱਚਿਆਂ ਨਾਲ- ਦੇ ਫਿਊਚਰ ਨਾਲ ਖਿਲਵਾੜ ਹੈ।
ਹੁਣ ਮੌਕੇ ਤੇ ਪੁਲਿਸ ਨੂੰ ਸੱਦਿਆ, ਜਿਵੇਂ ਪੇਰੈਂਟਸ ਗੇਟ ਖੜਕਾ ਰਹੇ, ਗੇਟ ਟੱਪ ਕੇ ਆਏ, ਕਿਵੇਂ ਕਿਵੇਂ ਦੇਖਦੇ ਹੋ?
ਅਸੀਂ ਵੀ
ਤੇ ਗੇਟ ਕਿਉਂ ਨਹੀਂ ਖੋਲ ਰਹੇ ਸੀ?
ਸਰ, ਪੇਰੈਂਟਸ ਵੀ ਪਰੇਸ਼ਾਨ ਹੈ, ਸਾਰਿਆਂ ਨੂੰ ਇਸ ਟਾਈਮ ਇਨਸਾਫ ਚਾਹੀਦਾ ਹੈ।
ਇਹ ਤੰਗ ਪਰੇਸ਼ਾਨ ਕੌਣ ਕਰ ਰਿਹਾ ਤੁਹਾਨੂੰ ਵੈਸੇ?
Management sir, management.
manage Management.
ਹੁਣ ਕੋਈ ਕਾਰਵਾਈ ਕਰਾਉਂਗੇ ਇਹਨਾਂ ਤੇ?
ਹਾਂਜੀ ਸਰ, ਬਿਲਕੁਲ।
ਹਾਂਜੀ ਮੈਮ, ਕਾਰਵਾਈ ਕਰਾਉਂਗੇ?
ਹਾਂਜੀ ਹਾਂਜੀ ਸਰ, ਬਿਲਕੁਲ। ਇਹਨਾਂ ਦਾ ਰੋਜ਼ ਦਾ ਹੀ ਕੰਮ ਹੈ, ਟੀਚਰ ਨੂੰ ਕੱਢ ਲਿਆ, ਟੀਚਰ ਨੂੰ ਰੱਖ ਲਿਆ, ਟੀਚਰ ਨੂੰ ਕੱਢ ਲਿਆ। ਬੱਚੇ ਦੇ ਫਿਊਚਰ ਨਾਲ ਖਿਲਵਾੜ ਹੋ ਰਿਹਾ ਹੈ। It is a very harsh implement to all the teachers ਕਿ ਜਿਹੜਾ ਇੱਕ ਕਰਕੇ ਪੜ੍ਹਾ ਵੀ ਰਹੀਆਂ ਨੇ, ਜਿਹੜੇ ਅੰਦਰ ਪੜ੍ਹਾ ਰਹੀਆਂ ਨੇ ਸਰ, ਉਹ ਵੀ ਸੇਫ ਨਹੀਂ ਹੈਗੀਆਂ। ਦੋ ਦੋ ਮਿਨੀਮਮ ਉਹਨਾਂ ਨੂੰ ਵੀ ਕੱਢ ਦੇਣਾ ਹੈ। ਇਹ ਰੂਲ ਹੈ ਸਰ ਐਮਜੀਐਮ ਸਕੂਲ ਦਾ। ਟੀਚਰਸ ਰੱਖਦੇ ਨੇ, ਟੀਚਰਸ ਕੱਢਦੇ ਨੇ ਔਰ ਬੱਚਿਆਂ ਦੇ ਫਿਊਚਰ ਨਾਲ ਬਹੁਤ ਖਿਲਵਾੜ ਹੋ ਰਿਹਾ ਸਰ।
ਦੂਜੇ ਪਾਸੇ ਸਕੂਲ ਦੇ ਸਟਾਫ ਦਾ ਕਹਿਣਾ, ਸਕੂਲ ਦੇ ਪ੍ਰਬੰਧਕ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਜਿਹੜੇ ਟੀਚਰ ਨੇ ਉਹ ਕੱਚੇ ਤੌਰ ਤੇ ਰੱਖੇ ਸੀ, ਉਹਨਾਂ ਦੀਆਂ ਕਈ ਸ਼ਿਕਾਇਤਾਂ ਆਈ, ਜਿਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਿਆ ਗਿਆ।
ਸਰ, ਕੀ ਹੋਇਆ ਜੀ? ਤੁਹਾਡਾ ਸਭ ਤੋਂ ਪਹਿਲਾਂ ਨਾਮ ਕੀ ਹੈ ਜੀ?
ਮੇਰਾ ਨਾਮ ਗੱਜਨ ਸਿੰਘ ਥਿੰਦ ਹੈ ਜੀ, ਮੈਂ ਡਾਇਰੈਕਟਰ ਹਾਂ ਸਕੂਲ ਦਾ।
ਜੀ ਸਰ, ਬੱਚੇ ਵੀ ਪੜ੍ਹਾਈ ਖਰਾਬ ਹੋ ਰਹੀ ਕਿਤੇ ਨਾ ਕਿਤੇ, ਉਹ ਕਹਿੰਦੇ ਟੀਚਰਾਂ ਜਿਹੜੀਆਂ ਕੱਢ ਦਿੱਤੀਆਂ ਗਈਆਂ ਨੇ, ਵੀ ਨਵੀਆਂ ਟੀਚਰਾਂ ਨੂੰ ਉਹ ਨੌਲੇਜ ਨਹੀਂ ਹੈਗੀ ਜਿਹੜੀ ਇੰਨੀ ਵੀ ਜਿਹੜੀਆਂ ਪੁਰਾਣੀਆਂ ਟੀਚਰਾਂ ਪੇਪਰ ਸਿਰ ਤੇ ਨੇ।
ਗੱਲ ਇਹ ਹੈ ਜੀ, ਜਿਹੜੀਆਂ ਬਿਲੋ ਐਵਰੇਜ ਟੀਚਰਾਂ ਸੀ, ਅਸੀਂ ਉਹਨਾਂ ਨੂੰ ਜਵਾਬ ਦਿੱਤਾ ਆ। ਪ੍ਰੋਬੇਸ਼ਨ ਤੇ ਟੀਚਰਾਂ ਸੀਗੀਆਂ, ਪਰਮਾਨੈਂਟ ਟੀਚਰਾਂ ਨਹੀਂ ਹੈਗੀਆਂ। ਇਹ ਟਰਾਇਲ ਤੇ ਰੱਖੀ ਦੀਆਂ ਟੀਚਰਾਂ। ਜਿਹੜੇ ਨਹੀਂ, ਜਿਹੜੀਆਂ ਇਨਕੈਪੇਬਲ ਨੇ, ਉਹਨਾਂ ਨੂੰ ਕਿਉਂ ਅਸੀਂ ਰੱਖਾਂਗੇ? ਔਰ ਅਸੀਂ ਉਹਨਾਂ ਨੂੰ ਇਸ ਕਰਕੇ ਜਵਾਬ ਦਿੱਤਾ ਵੀ ਤੁਸੀਂ ਬੱਚਿਆਂ ਨੂੰ ਠੀਕ ਨਹੀਂ ਪੜ੍ਹਾਉਂਦੇ ਤੇ ਸਾਡੇ ਬੱਚਿਆਂ ਦੇ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਅਸੀਂ ਹੋਰ ਟੀਚਰ
ਪਰ ਸਰ, ਕਿਤੇ ਨਾ ਕਿਤੇ ਬੱਚੇ ਕਹਿੰਦੇ ਸਾਨੂੰ ਉਹੀ ਟੀਚਰਾਂ ਚਾਹੀਦੀਆਂ, ਪੜ੍ਹਾਈ ਐਡੀ ਵਧੀਆ ਸੀ। ਉਹ ਕਹਿੰਦੇ ਬੱਚੇ- ਅਹ ਜਿਹੜੀਆਂ ਦੂਜੀਆਂ ਟੀਚਰਾਂ ਨੇ ਪੇਪਰ ਸਿਰ ਤੇ ਨੇ, ਸਬਜੈਕਟ ਜਿਹੜੇ ਅਹ,
ਐਂਜ ਏ ਬ੍ਰਦਰ, ਉਹਦੀ ਗੱਲ ਹੈ ਕਿ ਬੱਚਿਆਂ ਨੂੰ ਤੇ ਉਕਸਾ ਲਓ, ਜਿਤਨਾ ਮਰਜ਼ੀ ਉਕਸਾ ਲਓ, ਬੱਚੇ ਆ, ਉਹਨਾਂ ਨੂੰ ਕੀ ਪਤਾ।
ਪਰ ਸਰ, ਸਾਰੀ ਕਲਾਸਾਂ ਦੇ ਬੱਚੇ ਹੀ ਪਰੇਸ਼ਾਨ ਨੇ। ਮਨੇ ਜਿਵੇਂ ਗੇਟ ਨਹੀਂ ਖੋਲਿਆ, ਗੇਟ ਟੱਪ ਕੇ ਆਏ ਨੇ, ਉਹ ਗੇਟ ਕਿਉਂ ਨਹੀਂ ਖੋਲਿਆ ਸਭ ਤੋਂ ਪਹਿਲਾਂ ਸਰ?
ਕਿਹਦੇ ਵਾਸਤੇ ਗੇਟ ਨਹੀਂ ਖੋਲ੍ਹਿਆ? ਇਹ ਗਲਤ ਗੱਲ ਹੈ।
ਪੇਰੈਂਟਸ ਗੇਟ ਖੜਕਾ ਰਹੇ ਸੀ।
ਨਾ ਨਾ, ਪੇਰੈਂਟਸ ਤੇ ਹੰਗਾਮਾ ਕਰ ਰਹੇ, ਪੇਰੈਂਟ ਨੇ ਸ਼ੀਸ਼ੇ ਤੋੜੇ ਆ, ਕੌਣ ਜ਼ਿੰਮੇਵਾਰ ਹੈ ਦੱਸੋ? ਉਹਨਾਂ ਦਾ ਕੀ ਐਕਸ਼ਨ ਲਓਗੇ ਤੁਸੀਂ? ਜਿਹੜੇ ਪੇਰੈਂਟ ਨੇ ਆਣ ਕੇ ਹੰਗਾਮਾ ਕੀਤਾ, ਬਦਤ ਬਦਤਮੀਜ਼ੀ ਬੋਲੀ ਆ, ਸ਼ੀਸ਼ੇ ਤੋੜੇ ਆ, ਸਾਨੂੰ ਪੁਲਿਸ ਬੁਲਾਉਣੀ ਪਈ ਆ।
ਸ਼ੀਸ਼ੇ, C C T V ਵਗੈਰਾ ਹੈ?
ਇਹ ਇਹ ਕੋਈ ਤਰੀਕਾ?
ਤੋੜੇ, ਕੋਈ ਸੀਸੀਟੀਵੀ ਵਗੈਰਾ ਹੈ ਸਕੂਲ ਦੇ ਵਿੱਚ ਲੱਗੇ ਜਿਵੇਂ?
ਬੈਕ ਸਾਈਡ ਤੇ ਸ਼ੀਸ਼ੇ ਟੁੱਟੇ, ਤੁਸੀਂ ਆਪ ਜਾ ਕੇ ਚੈੱਕ ਕਰ ਲਓ, ਚੈੱਕ ਕਰ ਲਓ, ਤੁਹਾਡੇ ਸਾਹਮਣੇ ਹੰਗਾਮਾ ਕਰ ਰਹੇ ਪੇਰੈਂਟਸ।
ਸਰ, ਟੀਚਰ ਇਹ ਵੀ ਕਹਿ ਰਹੇ ਕੋਈ ਨੋਟਿਸ ਨਹੀਂ ਦਿੱਤਾ, ਇੱਕੋ ਦਮ ਜਿਹੜਾ ਜਵਾਬ।
ਜਿਹੜੇ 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 ਪ੍ਰੋਬੇਸ਼ਨ ਤੇ ਹੁੰਦੇ ਆ ਨਾ, ਟੈਂਪਰੇਰੀ ਟੀਚਰ ਹੈ, ਉਹਨਾਂ ਨੇ ਸਾਡੇ ਕੋਲ ਸਕੂਲ ਦੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ। ਉਹਦੇ ਵਿੱਚ ਲਿਖਿਆ ਹੋਇਆ ਆ ਕਿ ਵਿਦਆਊਟ ਨੋਟਿਸ ਕੱਢ ਸਕਦੇ ਆ ਜੇ ਤੁਹਾਡੀ ਪਰਫਾਰਮੈਂਸ ਠੀਕ ਨਾ ਹੋਈ।
ਹੁਣ ਸਰ, ਜਿਵੇਂ ਤੁਸੀਂ ਕਹਿੰਦੇ ਹੋ ਵੀ ਗਲਤ ਸ਼ਬਦਾਵਲੀ ਬੋਲੀ, ਸ਼ੀਸ਼ੇ ਤੋੜੇ, ਕਾਰਵਾਈ ਕਰਾਉਂਗੇ ਇਹਨਾਂ ਤੇ?
ਬਿਲਕੁਲ ਕਰਾਵਾਂਗੇ।
ਹੂੰ।
ਪੇਰੈਂਟਸ ਨੇ ਜਿਹੜੇ ਆਣ ਕੇ ਹੰਗਾਮਾ ਕੀਤਾ, ਕੁਝ ਆਊਟਸਾਈਡਰ ਵੀ ਆ, ਜਿਹੜੇ ਟੀਚਰ ਹੈ ਆਊਟਸਾਈਡਰਾਂ ਨੂੰ ਨਾਲ ਲੈ ਕੇ ਆਏ ਆ ਔਰ ਉਹ ਉਹ ਹੰਗਾਮਾ ਕਰ ਰਹੇ ਆ, ਬੱਚੇ ਹੰਗਾਮਾ ਨਹੀਂ ਕਰ ਰਹੇ। ਬੱਚਿਆਂ ਨੂੰ ਇਹਨਾਂ ਨੇ ਜਾ ਕੇ ਬੈਲ ਕਰਕੇ ਸਾਰਿਆਂ ਨੂੰ ਬਾਹਰ ਕੱਢਤਾ ਕਲਾਸਾਂ ਚੋਂ, ਇਹ ਕੋਈ ਤਰੀਕਾ ਨਹੀਂ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਮੈਂ ਕਾਰਵਾਈ ਦੀ ਮੰਗ ਕਰਦਾ। Thank you.
ਕੀ ਹੈ ਜੀ ਕਿ ਇਸ ਸਕੂਲ ਦੇ ਵਿੱਚ ਜਿਹੜਾ ਇਹ
ਸੁਣ ਲਓ ਗੱਲ ਤਾਂ, ਇਹ ਆ ਗਿਆ ਚੌਂਕੀ ਇੰਚਾਰਜ ਆ ਗਿਆ।
ਹੈ ਕੀ ਹੈ ਮੈਟਰ ਸਰ? ਹੁਣ ਤੁਹਾਡੀ ਗੱਲਬਾਤ ਹੋਈ ਹੈ, ਕੀ ਮੈਟਰ ਹੈ? ਕਿਹੜਾ ਸਕੂਲ ਆ ਸਰ?
ਇਹ ਐਮਜੀਐਮ ਸਕੂਲ ਆ, ਫੇਸ ਵਨ।
ਹਾਂਜੀ, ਕੀ ਗੱਲਬਾਤ ਹੋਈ ਹੈ? ਬੱਚੇ ਪੇਰੈਂਟਸ ਰੋਲਾ ਪਾ ਰਹੇ ਆ।
ਇਹ ਜਿਹੜੇ ਡਾਇਰੈਕਟਰ ਸਾਹਿਬ ਕਹਿੰਦੇ ਵੀ ਜਿਹੜਾ ਬੱਚਾ ਡੇਢ ਸੌ ਤੋਂ ਬੱਚਾ ਘੱਟ ਘਟ ਗਿਆ, ਡੇਢ ਸੌ ਪਲੱਸ, ਉਹਦੇ ਕਰਕੇ ਇਹਨਾਂ ਨੇ ਅੱਠ ਨੌਂ ਟੀਚਰ ਜਿਹੜੇ ਸਰਪਲਸ ਕਰਤੇ ਉਹਦੇ ਕਰਕੇ ਜਿਹੜੇ ਪੇਰੈਂਟਸ ਨੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਡਿਫੈਕਟ ਪੈ ਰਿਹਾ ਇਹਦੇ ਕਰਕੇ ਉਹ ਆਪਣੇ-
ਜੀ। ਜੀ। ਸਰ, ਕੋਈ ਮੈਨੇਜਮੈਂਟ ਨੇ ਹੁਣ ਕੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ?
ਉਹ-
ਉਹ ਕਹਿੰਦੇ ਕੋਈ ਸ਼ੀਸ਼ੇ ਸ਼ੂਸ਼ੇ ਪੇਰੈਂਟਸ ਨੇ ਤੋੜੇ, ਹੰਗਾਮਾ ਜਾਂਚ ਕੀਤੀ ਜਾ ਰਹੀ?
ਉਹ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਹਾਂਜੀ।
ਜਾਂਚ
ਕਰ ਰਹੇ ਨੇ ਗੱਲਬਾਤ।
ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ।